ਬਾਬਾ ਸ਼ੇਖ ਫਰੀਦ ਆਗਮਨ ਪੁਰਬ ਦੋ ਹਜ਼ਾਰ ਚੌਵੀ ਦੇ ਸਨਮਾਨ ਵਿੱਚ faridkot ਵਿਖੇ ਸੁਰਜੀਤ ਪਾਤਰ ਜੀ ਦੀ ਯਾਦ ਨੂੰ ਸਮਰਪਿਤ ਬਾਬਾ ਫਰੀਦ ਸਾਹਿਤ ਮੇਲਾ ਅਤੇ ਪੰਜ ਰੋਜ਼ਾ ਪੁਸਤਕ ਮੇਲੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇਹ ਪੰਜ ਰੋਜ਼ਾ ਮਹਾਨ smagam ਦਾ ਉੱਨੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਉਦਘਾਟਨ ਹੋਵੇਗਾ। ਆਓ ਸੁਣਦੇ ਹਾਂ ਇਸ ਤੇ ਸੰਪੂਰਨ ਜਾਣਕਾਰੀ ਦੇਣਗੇ ਜ਼ਿਲ੍ਹਾ ਅਫ਼ਸਰ ਵਿਭਾਗ faridkot ਸਰਦਾਰ ਮਨਜੀਤ ਸਿੰਘ ਪੁਰੀ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਜੀਤ ਪੁਰੀ, ਜ਼ਿਲ੍ਹਾ ਭਾਸ਼ਾ ਅਫਸਰ faridkot. ਪੰਜਾਬ ਵਿੱਚ ਔਰ ਪੰਜਾਬ ਤੋਂ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਮੂਹ ਪੰਜਾਬੀਆਂ ਨੂੰ ਬਾਬਾ ਫਰੀਦ ਆਗਮਨ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਨਾਲ ਹੀ ਮੈਨੂੰ ਇਹ ਗੱਲ ਆਪ ਸਭ ਨਾਲ ਸਾਂਝੀ ਕਰਦਿਆਂ ਬੇਹੱਦ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਹਰੇਕ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਬਾਬਾ ਫਰੀਦ ਸਾਹਿਤ ਮੇਲਾ ਜਿਹੜਾ ਉਹ ਬਹੁਤ ਵੱਡੇ ਪੱਧਰ 'ਤੇ ਮਨਾਇਆ ਜਾ ਰਿਹਾ ਔਰ ਇਹ ਮੇਲਾ ਭਾਸ਼ਾ ਵਿਭਾਗ ਪੰਜਾਬ ਔਰ ਆਲਮੀ ਪੰਜਾਬੀ ਅਦਬ ਫਾਊਂਡੇਸ਼ਨ ਰਜਿਸਟਰਡ faridkot ਵੱਲੋਂ ਮਿਲ ਕੇ ਸਾਂਝੇ ਤੌਰ 'ਤੇ ਮਨਾਇਆ ਜਾ ਰਿਹਾ। ਇਸ ਸਾਹਿਤ ਮੇਲੇ ਦੇ ਵਿੱਚ ਪੰਜ ਦਿਨਾਂ ਦਾ ਪੁਸਤਕ ਮੇਲਾ ਹੋਊਗਾ, ਜਿਹਦੇ ਵਿੱਚ ਪੰਜਾਬ ਤੋਂ ਔਰ ਪੰਜਾਬ ਤੋਂ ਬਾਹਰ ਤੋਂ ਲਗਭਗ ਸੱਠ ਦੇ ਕਰੀਬ ਪੁਸਤਕ ਦੇ ਪਬਲਿਸ਼ਰ ਅਤੇ ਵਿਕਰੇਤਾ ਇਸ ਪੁਸਤਕ ਮੇਲੇ ਦੇ ਵਿੱਚ ਪਹੁੰਚਣਗੇ। ਇਸੇ ਤਰ੍ਹਾਂ ਹੀ ਇਸ ਪੁਸਤਕ ਮੇਲੇ ਦੇ ਵਿੱਚ ਲਗਾਤਾਰ ਸਾਹਿਤ, ਸੱਭਿਆਚਾਰ ਅਤੇ ਰੰਗਮੰਚ ਨਾਲ ਸੰਬੰਧਿਤ ਜਿਹੜੇ ਸੈਸ਼ਨਸ ਹੋਣਗੇ, ਜਿਹਦੇ ਵਿੱਚ ਪੰਜਾਬੀ ਸਾਹਿਤ ਜਗਤ ਦੀਆਂ, ਪੰਜਾਬੀ ਫਿਲਮ ਜਗਤ ਦੀਆਂ, ਪੰਜਾਬੀ ਰੰਗਮੰਚ ਦੀਆਂ ਬਹੁਤ ਨਾਮਵਰ ਹਸਤੀਆਂ ਪਾਠਕਾਂ ਦੇ ਰੂਬਰੂ ਹੋਣਗੀਆਂ। ਇਸੇ ਤਰ੍ਹਾਂ ਹੀ ਬਾਈ ਤਰੀਕ ਨੂੰ ਜਿਹੜਾ ਹੈਗਾ ਉਹ ਕਵੀ ਦਰਬਾਰ ਜਿਹੜਾ ਹੋਊਗਾ, ਜਿਹਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਨਾਮਵਰ ਕਵੀ ਆ ਜਿਹੜੇ ਉਹ ਇਹਦੇ ਵਿੱਚ ਹਿੱਸਾ ਲੈਣਗੇ। ਅਤੇ ਚਾਰ ਦੋ ਦਿਨਾਂ ਦਾ ਜਿਹੜਾ ਹੈਗਾ ਸਾਡੇ ਕੋਲ ਇੱਕ ਨਾਟਕ ਮੇਲਾ ਹੋਵੇਗਾ ਉੱਨੀ ਅਤੇ ਵੀਹ ਤਰੀਕ ਨੂੰ, ਜਿਹਦੇ ਵਿੱਚ ਦੋ ਨਾਟਕ ਆ ਜਿਹੜੇ ਉੱਨੀ ਤਰੀਕ ਨੂੰ ਅਤੇ ਦੋ ਨਾਟਕ ਆ ਜਿਹੜੇ ਉਹ ਵੀਹ ਤਰੀਕ ਨੂੰ ਸਰਕਾਰੀ ਕਾਲਜ ਆਫ ਐਜੂਕੇਸ਼ਨ ਦੇ ਗਰਾਊਂਡ ਦੇ ਵਿੱਚ ਖੇਡੇ ਜਾਣਗੇ। ਇਹ ਜਿਹੜੇ ਨਾਟਕ ਮੇਲਾ ਜਾਂ ਇਹ ਜਿਹੜਾ ਸਾਹਿਤ ਮੇਲਾ ਹੈਗਾ, ਇਹਦਾ ਉਦਘਾਟਨ ਮਾਨਯੋਗ ਐਮ ਐਲ ਏ ਸਰਦਾਰ ਗੁਰਦਿੱਤ ਸਿੰਘ ਸੇਖੋਂ ਹੋਰੀ ਕਰਨਗੇ ਔਰ ਸਰਦਾਰ ਜਸਵੰਤ ਸਿੰਘ ਜ਼ਫਰ, ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ, ਵਿਸ਼ੇਸ਼ ਤੌਰ 'ਤੇ ਉਦਘਾਟਨੀ ਸਮਾਰੋਹ ਦੇ ਵਿੱਚ ਪਹੁੰਚਣਗੇ। ਇਸੇ ਤਰ੍ਹਾਂ ਕਵੀ ਦਰਬਾਰ ਦੇ ਵਿੱਚ ਮੁੱਖ ਮਹਿਮਾਨ ਵਜੋਂ ਸਰਦਾਰ ਕੁਲਤਾਰ ਸਿੰਘ ਸੰਧਵਾਂ, ਮਾਣਯੋਗ ਸਪੀਕਰ ਪੰਜਾਬ ਵਿਧਾਨ ਸਭਾ ਪਹੁੰਚਣਗੇ। ਅਤੇ ਮੈਂ ਸਾਰੇ ਦੇਸ਼ਾਂ ਨੇੜੇ ਨੇੜੇ ਵਸਦੇ, ਪੰਜਾਬ 'ਚ ਵਸਦੇ ਸਮੂਹ ਪੰਜਾਬੀਆਂ ਨੂੰ ਇਹ ਬੇਨਤੀ ਕਰਦਾ ਕਿ ਆਓ ਸਾਰੇ ਆਪਾਂ ਰਲ ਮਿਲ ਕੇ ਇਸ ਮੇਲੇ ਦਾ ਆਨੰਦ ਮਾਣੀਏ ਅਤੇ ਇਹਨੂੰ ਇੱਕ ਕਾਮਯਾਬ ਮੇਲਾ ਬਣਾਈਏ।